ਸਰਦਾਰਨੀ ਪ੍ਰਨੀਤ ਕੌਰ ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ, ਨਹੀਂ ਤੇ ਚੁੱਪ ਹੋ ਕੇ ਘਰ ਬਹਿਣਾ ਚਾਹੀਦਾ ਸੀ। ਫਿਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ, ਇਹ ਤੇ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ Punjab ਦੀ ਕਿਸਾਨੀ ਵਾਸਤੇ ਗੱਲ ਕਰ ਰਹੇ। Punjab ਪੁਲਿਸ ਨੂੰ ਥੋੜਾ ਠੰਮਾ ਇਸਤੇਮਾਲ ਕਰਨਾ ਚਾਹੀਦਾ।
ਵਿਰੋਧੀ ਧਿਰ ਬੀਜੇਪੀ ਅਤੇ ਮਾਨ ਸਰਕਾਰ ਨੂੰ ਕੋਸ ਰਹੇ ਇਹ ਨੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ। ਦਰਅਸਲ ਸ਼ਨੀਚਰਵਾਰ ਨੂੰ ਪਿੰਡ ਸੇਰਾ ਦੇ ਵਿੱਚ ਕਿਸਾਨ ਸੁਰਿੰਦਰਪਾਲ ਸਿੰਘ ਦੀ ਮੌਤ ਹੋ ਗਈ ਸੀ। ਇਸ ਮਾਮਲੇ ਤੇ ਹੁਣ ਸਿਆਸਤ ਵੀ ਗਰਮਾਈ ਹੋਈ ਹੈ।
ਜੋ ਇੱਕ ਤੌਰ ਤਰੀਕਾ ਬਣ ਗਿਆ Punjab ਪੁਲਿਸ ਦਾ, ਜੇ ਇੱਥੇ ਕਿਸਾਨ ਭਰਾਵਾਂ ਨੇ ਜੈਨੂਇਨ ਆਪਣੀ ਗੱਲ ਰੱਖੀ ਕਿ ਕੋਈ ਵੀ ਨੁਮਾਇੰਦਾ ਭਾਜਪਾ ਦਾ ਆਂਦਾ, ਅਸੀਂ ਉਹਨੂੰ ਸਵਾਲ ਕਰਨੇ, ਜਾਂ ਤੇ ਸਰਦਾਰਨੀ ਪ੍ਰਨੀਤ ਕੌਰ ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ, ਨਹੀਂ ਤੇ ਚੁੱਪ ਹੋ ਕੇ ਘਰ ਬਹਿਣਾ ਚਾਹੀਦਾ ਸੀ। ਇੱਕ ਵਾਰ ਤੁਸੀਂ ਚਲੇ ਜਾਂਦੇ ਹੋ, ਫੇਰ ਤੁਹਾਨੂੰ ਹਰਪਾਲਪੁਰਾ ਨਾਂ ਦਾ ਇੱਕ ਵਿਅਕਤੀ ਜਿਹੜਾ ਪਿਛਲੇ ਦਿਨਾਂ 'ਚ ਅਕਾਲੀ ਦਲ ਛੱਡ ਕੇ ਬੀਜੇਪੀ ਸ਼ਾਮਲ ਹੁੰਦਾ, ਉਹ ਤੁਹਾਨੂੰ ਫੇਰ ਮੋੜ ਕੇ ਵਾਪਸ ਲੈ ਕੇ ਆਉਂਦਾ। ਫੇਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ, ਉਸ ਦੇ ਨਾਲ ਸਾਡਾ ਇੱਕ ਕਿਸਾਨ ਵੀਰ ਜਿਹੜਾ, ਜਿਸ ਪਰਿਵਾਰ ਦੇ ਵਿੱਚ ਐਡੀ ਟ੍ਰੈਜੇਡੀ ਹੋਈ, ਉਹਨਾਂ ਦੇ ਸਕੇ ਭਾਈ ਜਿਹੜੇ ਨੇ ਉਸ ਤੋਂ 20 ਦਿਨ ਪਹਿਲੇ ਉਹ ਪੂਰੇ ਹੋਏ। ਇੱਕ ਇਹੋ ਜੀ ਐਂਡ ਇਹ ਜਿਹੜੇ ਨੇ ਕੋਈ ਨਿੱਜੀ ਮਸਲੇ ਵਾਸਤੇ ਨਹੀਂ, ਇਹ ਤੇ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ Punjab ਦੀ ਕਿਸਾਨੀ ਵਾਸਤੇ ਗੱਲ ਕਰ ਰਹੇ। ਤਾਂ ਮੇਰੀ ਮੰਗ ਅੱਜ ਇਮੀਡੀਏਟਲੀ ਭਗਵੰਤ ਮਾਨ ਤੋਂ ਇਹ ਹੈ ਕਿ ਭਗਵੰਤ ਮਾਨ ਤੂੰ ਅੱਗੇ ਹੀ Punjab ਨੂੰ ਬਹੁਤ ਹੱਦ ਤੱਕ ਫੇਲ ਕੀਤਾ, ਜਿੱਥੇ ਨਾ ਤੇ Punjab ਦੇ ਤੂੰ ਬਾਰਡਰ ਪ੍ਰੋਟੈਕਟ ਕੀਤੇ ਨੇ, ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀਤੇ। ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦਿਓ, ਤੁਸੀਂ ਇਹ ਵਾਕਿਆਤ ਵੀ ਜਿਹੜਾ Punjab 'ਚ ਹੋਇਆ ਸ਼ੁਭ ਕਰਨ ਦਾ, ਉਹ ਵਿਖਾਇਆ ਗਿਆ ਕਿ ਹਰਿਆਣੇ 'ਚ ਹੋਇਆ ਜੀ ਬਾਰਡਰ। ਹੁਣ ਵੀ ਜੋ ਵਤੀਰਾ ਹੈ Punjab ਪੁਲਿਸ ਦਾ, ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ, ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ, ਕੋਈ ਪਿਆਰ ਦੇ ਨਾਲ ਕਿਸੇ ਨੂੰ ਰੋਕਣਾ, ਪੀਸਫੁਲ ਪ੍ਰੋਟੈਸਟਰਸ ਨੇ, ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ, ਝੰਡੇ ਚੁੱਕੇ ਨੇ, ਨਾਅਰੇ ਲਾਏ ਨੇ, ਕਿਸੇ ਨੂੰ ਧੱਕੇ ਨਾਲ ਰੋਕਿਆ ਨਹੀਂ ਗਿਆ, ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਨਹੀਂ। ਤੇ Punjab ਪੁਲਿਸ ਨੂੰ ਥੋੜਾ ਠੰਮਾ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ। ਅੱਛਾ, ਫਿਰ ਦੂਜੀ ਗੱਲ, ਜੇ ਹਰਪਾਲਪੁਰੇ ਨੇ ਇਹ ਕੰਮ ਕੀਤਾ ਹੀ ਸੀ, ਧੱਕਾ ਮਾਰਿਆ, ਮੌਕੇ ਤੇ ਮੌਤ ਹੋਈ, ਤੇ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ, ਤੁਸੀਂ ਉਹਨੂੰ ਜਾਣ ਦਿੱਤਾ। ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ, ਸਰਕਾਰੀ ਨੌਕਰੀ ਵੀ ਤੇ ਪੈਸੇ ਦੀ ਮਦਦ ਵੀ, ਉਹ ਵੀ ਨਾਲ ਹੀ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਆ। ਜਿੱਥੇ
ਪਿੰਡ ਸੇਰਾ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਕਿਸਾਨ ਸੁਰਿੰਦਰਪਾਲ ਸਿੰਘ ਦੀ ਮੌਤ ਹੋ ਗਈ ਸੀ। ਉਹ 62 ਸਾਲ ਦੇ ਸਨ ਤੇ ਪਿੰਡ ਆਕੜੀ ਦੇ ਰਹਿਣ ਵਾਲੇ ਸੀ। ਇਸ ਮਾਮਲੇ ਦੇ ਵਿੱਚ ਬੀਜੇਪੀ ਲੀਡਰ ਹਰਵਿੰਦਰ ਸਿੰਘ ਹਰਪਾਲਪੁਰ ਖਿਲਾਫ ਐਫਆਈਆਰ ਵੀ ਦਰਜ ਹੋ ਗਈ ਹੈ। ਥਾਣਾ ਖੇੜੀ ਗੰਡਿਆਂ ਦੇ ਵਿੱਚ ਇਹ ਐਫਆਈਆਰ ਦਰਜ ਕੀਤੀ ਗਈ ਹੈ। ਉਧਰ ਹਰਵਿੰਦਰ ਸਿੰਘ ਨੇ ਇਸ ਮਾਮਲੇ ਨੂੰ ਝੂਠਾ ਕਰਾਰ ਦਿੱਤਾ ਹੈ।